मंत्री हरदीप सिंह मुंडिया पहुंचे अपने घर इलाका वासियों ने किया स्वागत पटाखे और ढोल बजाकर कर पहनाए फूलों के हार पंजाब कैबिनेट मंत्री हरदीप सिंह मुंडिया ने कहा पहले था इलाका वासियों का अब सेवादार हूं पूरे पंजाब का कल सुबह गुरुद्वारा कटने साहिब टेकेंगे माथा नौ बजे फिर रवाना होंगे चंडीगढ़ के लिए बारह बजे चंडीगढ़ में मुख्यमंत्री के साथ होगी मीटिंग ਆਹ ਦੇਖੋ ਧੰਨਵਾਦ ਪ੍ਰਮਾਤਮਾ ਦਾ ਸੁਭਰ ਗੁਜਾਰਾ ਉਸ ਮਾਲਕ ਦਾ ਜਿਹਨਾਂ ਦੀ ਕਿਰਪਾ ਸਦਕਾ ਜਿੱਥੇ ਇਹ ਸੇਵਾ ਵਧੀਆ ਤੇ ਸੇਵਾਦਾਰ ਬਣ ਕੇ ਐਮਐਲਏ ਬਣ ਕੇ ਵੀ ਸੇਵਾਦਾਰੀ ਸਮਝਦੇ ਸੀ ਆਪਣੇ ਨੂੰ ਸੇਵਾ ਹਲਕੇ ਦੀ ਕਰਦੇ ਸੀ ਉਹ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਰਾਗਵ ਚੱਡਾ ਜੀ ਦਾ ਸੰਦੀਪ ਪਾਠਕ ਜੀ ਦਾ ਦਿਨੋ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਵੱਡਾ ਵਿਸ਼ਵਾਸ ਕੀਤਾ ਤੇ ਮੈਂ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਤੇ ਵਾਅਦਾ ਵੀ ਕਰਦਾ ਕਿ ਜਿਹੜੇ ਵਿਸ਼ਵਾਸ ਨਾਲ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਵਾਂਗੇ ਪਰ ਕਹਿੰਦੇ ਲਾਈਨ ਚ ਬੜੇ ਜਾਣੇ ਲੱਗੇ ਹੋਏ ਸੀ ਕਿ ਨਾਣਾ ਸ਼ਹਿਰ ਤੋਂ ਪਰ ਕਹਿੰਦੇ ਕਿ ਕਿਸਮਤ ਤੁਹਾਡੀ ਖੁੱਲੀ ਆ ਵੇ ਦੇਖੋ ਸਾਰੇ ਭਰਾ ਹੀ ਅਸੀਂ 14 ਦੇ 14 ਲੁਧਿਆਣਾ ਜ਼ਿਲ੍ਹੇ ਤੇ ਸਾਡੇ ਐਮਐਲਏ ਸਭਾਨ ਭੈਣਾ ਵੀ ਆ ਭਰਾ ਵੀ ਆ ਸਾਰਿਆਂ ਨੂੰ ਅਸੀਂ ਉਹ ਮੇ ਤੋਂ ਵੱਡੇ ਵੀ ਐ ਸੀਨੀਅਰ ਵੀ ਐ ਤੇ ਸਾਰੇ ਇਕੱਠੇ ਹੋ ਕੇ ਲੁਧਿਆਣਾ ਦੀ ਸੇਵਾ ਵੀ ਕਰਾਂਗੇ ਤੇ ਪੰਜਾਬ ਦੀ ਸੇਵਾ ਕਰਾਂਗੇ ਇੱਕ ਚੀਜ਼ ਹੋਰ ਕਿਤਨਾ ਕਿਤੇ ਦੇਖਿਆ ਜਾਂਦਾ ਸੀਗਾ ਕਿ ਇੱਕ ਹਲਕੇ ਦੀ ਸੇਵਾ ਕਰਨੀ ਕਿੰਨੀ ਕਸਈ ਰਹੀ ਔਰ ਕਿੰਨਾ ਉਹ ਜੋ ਪੂਰਾ ਪੰਜਾਬ ਆ ਕੇ ਆ ਜਾਂਦਾ ਜਦੋਂ ਜਦੋਂ ਸੇਵਾਦਾਰ ਬਣ ਕੇ ਤੁਸੀਂ ਕੋਈ ਵੀ ਸੇਵਾ ਕਰਦੇ ਹੋ ਪਰਮਾਤਮਾ ਵੀ ਕਿਰਪਾ ਕਰਦਾ ਤੇ ਪਾਰਟੀ ਦੇ ਵੀ ਜਿਹੜੇ ਸੀਨੀਅਰ ਲੀਡਰਸ਼ਿਪ ਸਾਹਿਬ ਹੈ ਲੀਡਰਸ਼ਿਪ ਮਾਨ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਹੈ ਉਹ ਕਿਵੇਂ ਸੇਵਾ ਨਿਭਾ ਰਿਹਾ ਕਿੰਨੀ ਇਮਾਨਦਾਰੀ ਨਾਲ ਕਿੰਨੀ ਵਫਾਦਾਰੀ ਨਾਲ ਸੋ ਅੱਜ ਪਰਮਾਤਮਾ ਨੇ ਵੀ ਕਿਰਪਾ ਕੀਤੀ ਤੇ ਸੀਨੀਅਰ ਲੀਡਰਸ਼ਿਪ ਨੇ ਵੀ ਅੱਜ ਬਹੁਤ ਵੱਡੀ ਕਿਰਪਾ ਕੀਤੀ ਆ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਦੁਬਾਰਾ ਫਿਰ ਤੁਹਾਡੇ ਚੈਨਲ ਲਈ ਪੂਰੇ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਉਹਨਾਂ ਦੇ ਜੋ ਉਮੀਦਾਂ ਉਹ ਤਖਰਾ ਉਤਰੇ ਕਰਦਿਆਂ ਦੀ ਇੱਕ ਸ਼ਿਕਾਇਤ ਰਹੀ ਸੀ ਸਰੇਸ ਕਰਦਿਆਂ ਨਾਲ ਗੱਲ ਕੀਤੀ ਸੀ ਕਹਿੰਦੇ ਐਮਐਲਏ ਬਣ ਕੇ